ਜਗਰਾਵਾਂ ਰੋਡ ਦੇਖ ਸਕਦੇ ਹੋ, ਜਲੰਧਰ ਤੋਂ ਜਗਰਾਵਾਂ ਨੂੰ ਰੋਡ ਚੱਲਦਾ ਹੈ। ਆਪਾਂ ਉਸੇ ਰੋਡ ਤੇ ਆ। ਬਿਲਕੁਲ ਲਾਈਵ ਤਸਵੀਰਾਂ ਨੇ ਤੁਹਾਡੇ ਤੱਕ ਜਿਹੜੀਆਂ ਆਪਾਂ ਪਹੁੰਚਾ ਰਹੇ ਹਾਂ ਸਤਲੁਜ ਦਰਿਆ ਦੀਆਂ, ਜਿੱਥੇ ਕਿ ਲਗਾਤਾਰ ਸਤਲੁਜ ਪਾਣੀ ਵੱਧਦਾ ਨਜ਼ਰ ਆ ਰਿਹਾ ਹੈ। ਬਿਲਕੁਲ ਤੁਹਾਡੇ ਨਾਲ ਹੈ ਆਪਾਂ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਸ ਟਾਈਮ ਸਤਲੁਜ ਦਰਿਆ ਦੇ ਉੱਪਰ ਹਾਂ, ਜਿੱਥੇ ਕਿ ਸਤਲੁਜ ਦਰਿਆ ਦੀਆਂ ਤਸਵੀਰਾਂ ਨੇ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਿਹੜਾ ਕਿ ਕੱਲ੍ਹ ਦੁਪਹਿਰ ਤੋਂ ਹੀ ਪਾਣੀ ਜਿਹੜਾ ਕਿ ਸਤਲੁਜ ਦੇ ਵਿੱਚ ਵਧਣਾ ਸ਼ੁਰੂ ਹੋ ਗਿਆ ਸੀਗਾ। ਕੱਲ੍ਹ ਦੁਪਹਿਰ ਤੋਂ ਹੀ ਪਾਣੀ ਵਧਣਾ ਸਟਾਰਟ ਹੋ ਚੁੱਕਿਆ ਸੀ, ਲਗਾਤਾਰ ਪਾਣੀ ਵਧ ਰਿਹਾ। ਬਿਲਕੁਲ ਜਿਹੜੀਆਂ ਲਾਈਵ ਤਸਵੀਰਾਂ ਨੇ ਤੁਹਾਡੇ ਤੱਕ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਤਲੁਜ ਦਰਿਆ ਦੀਆਂ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਬਣੇ ਰਹੋ। ਜਿਹੜੀ ਕਿ ਕੱਲ੍ਹ ਦਾ ਹੀ ਪਾਣੀ ਦੁਪਹਿਰ ਤੋਂ ਹੀ ਚੜ੍ਹਨਾ ਸ਼ੁਰੂ ਹੋ ਗਿਆ ਸੀਗਾ। ਅਠਾਈ ਤਰੀਕ ਨੂੰ ਹੀ ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਵਧਣਾ ਸਟਾਰਟ ਹੋ ਗਿਆ ਸੀਗਾ ਤੇ ਜਿਹੜਾ ਇਸ ਟਾਈਮ ਤੜਕੇ ਦਾ ਟਾਈਮ ਹੈ, ਜਿਹੜਾ ਟਾਈਮ ਇਸ ਟਾਈਮ ਹੋ ਚੁੱਕਿਆ ਹੈ ਪੰਜ ਵੱਜ ਕੇ ਪਚਵੰਜਾ ਮਿੰਟ ਹੋ ਗਏ ਨੇ, ਕਿ ਜਿਹੜਾ ਕਿ ਪਾਣੀ ਆ ਚੁੱਕਿਆ ਸੀਗਾ, ਲਗਾਤਾਰ ਪਾਣੀ ਵੱਧ ਰਿਹਾ ਸੀਗਾ, ਦਿਖਾਈ ਵੀ ਦੇ ਰਿਹਾ ਸੀਗਾ ਕਿ ਪਾਣੀ ਵੱਧ ਰਿਹਾ ਹੈ। ਤੇ ਜਿਹੜਾ ਇਸ ਟਾਈਮ ਅਸੀਂ ਆਏ ਹਾਂ, ਅਸੀਂ ਦੇਖਿਆ ਕਿ ਪਾਣੀ ਬਿਲਕੁਲ ਦਰਿਆ ਦੇ ਵਿੱਚ ਭਰਿਆ ਜਾ ਚੁੱਕਿਆ, ਕਿ ਪਾਣੀ ਵੱਧਦਾ ਨਜ਼ਰ ਆ ਰਿਹਾ। ਇਹ ਸਤਲੁਜ ਦਰਿਆ ਦੀਆਂ ਤਸਵੀਰਾਂ ਨੇ ਵੀਰ ਜੀ, ਤੁਸੀਂ ਦੇਖ ਸਕਦੇ ਹੋ। ਲਗਾਤਾਰ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਬਿਲਕੁਲ ਬਣੇ ਰਹੋ ਸਾਡੇ ਨਾਲ। ਜਿਹੜਾ ਕਿ ਸਤਲੁਜ ਦਰਿਆ ਦੀਆਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਬਿਲਕੁਲ ਪੂਰਾ ਨੱਕੋ ਨੱਕ ਪਾਣੀ ਜਿਹੜਾ ਭਰਿਆ ਜਾ ਚੁੱਕਿਆ। ਸਾਰਾ ਪਾਣੀ ਸੁੱਕ ਚੁੱਕਿਆ ਸੀਗਾ। ਇੱਥੇ ਇੱਦਾਂ ਲੱਗ ਰਿਹਾ ਸੀ ਕਿ ਹੁਣ ਪਾਣੀ ਜਿਹੜਾ ਕਿ ਨਹੀਂ ਆਏਗਾ, ਕਿ ਜਿਹੜੀ ਕਿ ਕਿਸਾਨਾਂ ਨੂੰ ਰਾਹਤ ਮਿਲ ਚੁੱਕੀ ਆ। ਬਹੁਤ ਸਾਰੇ ਗਰੀਬ ਜਿਹੜੇ ਘਰਾਂ ਜਿਹੜੇ ਲਾਗੇ ਬੈਠੇ ਨੇ ਦਰਿਆ ਦੇ ਕੰਢੇ ਤੇ, ਉਹਨਾਂ ਨੂੰ ਰਾਹਤ ਮਿਲ ਚੁੱਕੀ ਹੈ। ਪਰ ਜਿਹੜਾ ਕਿ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਜਿਹੜਾ ਕਿ ਲਗਾਤਾਰ ਵੱਧਦਾ ਹੀ ਨਜ਼ਰ ਆ ਰਿਹਾ, ਕੋਈ ਅਜੇ ਘਟਣ ਦਾ ਨਾਂ ਨਹੀਂ ਹੈ। ਅਜੇ ਉਨੱਤੀ ਤਰੀਕ ਹੈ ਕਿ ਜਿਹੜਾ ਪਾਣੀ ਲਗਾਤਾਰ ਵੱਧ ਰਿਹਾ। ਬਾਈ ਜੀ, ਲਗਾਤਾਰ ਪਾਣੀ ਵੱਧਦਾ ਨਜ਼ਰ ਆ ਰਿਹਾ, ਦਿਖਾਈ ਦੇ ਰਿਹਾ ਕਿ ਲਗਾਤਾਰ ਪਾਣੀ ਸਤਲੁਜ ਦਰਿਆ ਦੇ ਵਿੱਚ ਵੱਧਦਾ ਨਜ਼ਰ ਆ ਰਿਹਾ ਹੈ।